ਤੁਸੀਂ ਦੇਖ ਰਹੇ ਹੋ News16today। ਸੋ ਅੱਜ ਦੀ ਜੋ ਤੁਹਾਨੂੰ ਅਸੀਂ ਲਾਈਵ ਦਿਖਾਣੇ ਜਾ ਰਹੇ ਹਾਂ ਕਿ ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਕਾਲ ਸੀ ਔਰ ਅਸੀਂ ਇਸ ਟਾਈਮ ਪਠਾਨਕੋਟ ਡਾਕਖਾਨੇ ਚੌਂਕ ਦੇ ਵਿੱਚ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇਸ ਟਾਈਮ 12:30 ਹੋ ਚੁੱਕੇ ਆ ਔਰ 12:30 ਵਜੇ ਦਾ ਟਾਈਮ ਆ ਔਰ ਦੁਕਾਨਾਂ ਸਾਰੀਆਂ ਹੀ ਇਸ ਟਾਈਮ ਖੁੱਲੀਆਂ। ਲੇਕਿਨ ਪੰਜਾਬ ਦੀ ਜੇ ਅਸੀਂ ਗੱਲ ਕਰੀਏ ਔਰ ਪਠਾਨਕੋਟ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਸਾਰੀਆਂ ਦੁਕਾਨਾਂ ਖੁੱਲੀਆਂ, ਲੇਕਿਨ ਪੰਜਾਬ ਬੰਦ ਦੀ ਕਾਲ ਪਠਾਨਕੋਟ ਦੇ ਵਿੱਚ ਕੀ ਅਸਰ ਦਿਖਾਉਂਦਾ, ਇਹਦੇ ਬਾਰੇ ਅਸੀਂ ਦੁਕਾਨਦਾਰਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ। ਜੀ ਸਰ, ਅੱਜ ਬਾਜ਼ਾਰ ਬੰਦ ਦੀ ਕਾਲ ਹੀ ਪੂਰੇ ਪੰਜਾਬ 'ਚ ਔਰ ਤੁਸੀਂ ਦੇਖ ਹੀ ਰਹੇ ਹੋ ਕਿ ਪਠਾਨਕੋਟ ਸਿਟੀ ਦੇ ਵਿੱਚ ਖੜੇ ਆ ਔਰ ਸਾਰੀਆਂ ਦੁਕਾਨਾਂ ਖੁੱਲੀਆਂ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਪਠਾਨਕੋਟ ਦਾ ਮੇਨ ਬਾਜ਼ਾਰ ਚ ਅਸੀਂ ਇਸ ਵੇਲੇ, ਬਾਜ਼ਾਰ ਪੂਰਾ ਖੁੱਲ੍ਹਾ ਹੈ, ਬੰਦ ਦਾ ਇੱਥੇ ਕੋਈ ਅਸਰ ਨਹੀਂ ਹੈ। ਦੂਸਰੀ ਗੱਲ, ਸਭ ਤੋਂ ਵੱਡੀ ਚੀਜ਼ ਇੱਕ ਇਹ ਹੈ ਕਿ ਵਪਾਰੀਆਂ ਦੀ ਆਪਣੀ ਇੱਛਾ ਹੈ ਜੀ, ਆਪਣੀ ਮਰਜ਼ੀ ਹੈ ਬੰਦ ਕਰਨੀ ਨਹੀਂ ਕਰਨੀ, ਕਿਉਂਕਿ ਜਿੱਥੇ ਕਿਸਾਨ ਅੰਦੋਲਨ ਦੀ ਅਸੀਂ ਗੱਲ ਕਰ ਰਹੇ ਹਾਂ, ਕਿਸਾਨ ਵਰਗ ਦੇ ਨਾਲ ਵਪਾਰੀ ਤਦ ਖੜਾ ਹੋਵੇ ਜੇ ਵਪਾਰੀ ਦੇ ਹਿੱਤ ਲਈ ਕਿਸਾਨ ਵੀ ਖੜੇ ਹੋਣ। ਕਿਸਾਨ ਅੰਦੋਲਨ ਦੇ ਵਿੱਚ ਵਪਾਰੀਆਂ ਨੂੰ ਤੇ ਨੁਕਸਾਨ ਹੋ ਰਿਹਾ, ਨਾ ਮਾਲ ਆ ਰਿਹਾ, ਨਾ ਕਸਟਮਰ ਆ ਰਿਹਾ। ਅੱਜ ਮਾਰਕੀਟ ਦੇਖੋ ਕਿੰਨਾ ਸੁੰਨੀ ਸੁੰਨੀ ਹੈ। ਦੇਖੋ ਨਾ, ਮਾਰਕੀਟ ਦੇ ਵਿੱਚ ਜਿਹੜਾ ਹੈ ਇੱਕ ਰੌਲਾ ਪੈਂਦਾ ਹੈ, ਬੰਦ ਬੰਦ ਬੰਦ, ਉਹਦੇ ਨਾਲ ਬਾਹਰ ਦਾ ਵਪਾਰੀ ਤੇ ਆਉਂਦਾ ਨਹੀਂ। ਵਪਾਰੀਆਂ ਨੂੰ ਬੈਨੀਫਿਟ ਕੀ ਹੈ? ਜਾਂ ਤੇ ਹੋਏ ਕਿਤੇ ਸੈਂਟਰ ਸਰਕਾਰ ਹਰ ਤਰ੍ਹਾਂ ਦਾ ਫੰਡ ਪ੍ਰੋਵਾਈਡ ਕਰਦੀ ਹੈ, ਕਿਸਾਨ ਅੰਦੋਲਨ ਨੂੰ ਹਰ ਤਰ੍ਹਾਂ ਸਹਿਮਤ ਰਹਿੰਦੀ ਹੈ। ਹੁਣ ਪੰਜਾਬ ਸਰਕਾਰ ਦਾ ਲੋਚਾ ਕਿਸਾਨਾਂ ਦੇ ਨਾਲ ਹੈ, ਉਹਦੇ 'ਚ ਵਪਾਰੀਆਂ ਦਾ ਕੀ ਕਸੂਰ ਹੈ, ਇਹ ਨਹੀਂ ਸਮਝ ਪਾ ਰਿਹਾ। ਪੰਜਾਬ ਦੀ ਸਰਕਾਰ ਕੋਈ ਪੰਜਾਬ ਦੇ ਵਪਾਰੀਆਂ ਵਾਸਤੇ ਕੋਈ ਇਸ ਤਰ੍ਹਾਂ ਕੋਈ ਕੰਮ ਕੀਤਾ ਹੋਏ ਕਿ ਜਿਹੜੇ ਵਪਾਰੀ ਇਹਨਾਂ ਲੋਕਾਂ ਦੇ ਨਾਲ ਖੜੇ ਹੋਣ। ਪ੍ਰਸ਼ਾਸਨਿਕ ਤੌਰ ਤੇ ਵਪਾਰੀ ਵਰਗ ਹਰ ਤਰ੍ਹਾਂ ਤੋਂ ਗੂੰਜ ਰਿਹਾ, ਹਰ ਤਰ੍ਹਾਂ ਟੈਕਸ ਦੇ ਰਿਹਾ, ਹਰ ਤਰ੍ਹਾਂ, ਉਹਨਾਂ ਨੂੰ ਕਿਉਂ ਦਬਾਉਣ ਦੀ ਕੋਸ਼ਿਸ਼ ਤੇ ਵਪਾਰੀਆਂ ਨੂੰ ਕੀਤੀ ਜਾਂਦੀ ਹੈ? ਇਸ ਕਰਕੇ ਵਪਾਰੀ ਪਠਾਨਕੋਟ ਦੇ ਜਿਹੜੇ ਲੋਕ ਨੇ, ਸਿਆਣੇ ਨੇ, ਸਮਝਦਾਰ ਨੇ, ਖੁੱਲੇ ਨੇ, ਜਿਨ੍ਹਾਂ ਦੀ ਇੱਛਾ ਸੀਗੀ ਉਹਨਾਂ ਦੇ ਹੱਥ 'ਚ ਖਲੋਣ ਨਹੀਂ, ਉਹਨਾਂ ਦੀ ਦੁਕਾਨਾਂ ਬੰਦ ਕੀਤੀਆਂ, ਬਾਕੀ ਪਠਾਨਕੋਟ ਖੁੱਲ੍ਹਾ ਜੀ। ਅਸੀਂ ਪਠਾਨਕੋਟ ਦੇ ਵਪਾਰੀਆਂ ਦੇ ਨਾਲ ਆ, ਵਪਾਰੀਆਂ ਦੇ ਨਾਲ ਰਹਾਂਗੇ। ਪਠਾਨਕੋਟ ਦੇ ਵਿੱਚ ਕਿਸੇ ਤਰ੍ਹਾਂ ਦੀ ਵਪਾਰੀ ਵਰਗ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਵਪਾਰ ਮੰਡਲ ਪਲੱਸ ਵਪਾਰੀ ਹਿੱਤ ਲਈ ਹਰ ਸਮੇਂ ਖੜੇ ਆ ਤੇ ਖੜੇ ਹੀ ਰਹਾਂਗੇ।
ਜੀ, ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਕਿ ਅੱਜ ਪੰਜਾਬ ਬੰਦ ਦੀ ਕਾਲ ਸੀ, ਲੇਕਿਨ ਪਠਾਨਕੋਟ ਦੀ ਗੱਲ ਕਰੀਏ ਤੇ ਪੂਰਾ ਸ਼ਹਿਰ ਖੁੱਲ੍ਹਾ। ਕੀ ਕਹੋਗੇ ਤੁਸੀਂ ਇਸ ਬਾਰੇ?
ਦੇਖੋ ਜੀ, ਸੰਵਿਧਾਨ ਨੇ ਜੋ ਅਧਿਕਾਰ ਤੁਹਾਨੂੰ ਦਿੱਤੇ ਆ, ਉਹੀ ਕਿਸਾਨਾਂ ਨੂੰ ਦਿੱਤੇ ਆ, ਉਹੀ ਮੈਨੂੰ ਦਿੱਤੇ ਆ। ਧੱਕੇ ਨਾਲ ਜੇ ਤੁਸੀਂ ਬੰਦ ਕਰਾ ਲੋਗੇ ਤੇ ਉਹ ਆਪਾਂ ਹੋਣ ਨਹੀਂ ਦੇਣਾ। ਇਹ ਪਠਾਨਕੋਟ ਹੈਗਾ। ਇਹ ਸਾਡੇ ਸਾਥੀਆਂ ਨੇ ਕਈਆਂ ਨੇ ਫੋਨ ਕੀਤੇ ਸਾਨੂੰ ਕਿ ਯਾਰ ਸਾਡਾ ਵਪਾਰ ਦਾ ਨੁਕਸਾਨ ਹੋਏ ਕਰਦਾ। ਸਾਡੇ ਸਾਥੀ ਦੇ ਤਾਂ ਹੈ ਕਿ ਜੇ ਸਾਡਾ ਵੀ ਫਾਇਦਾ ਹੁੰਦਾ ਹੋਏ ਤੇ ਇਹਦਾ ਵੀ ਫਾਇਦਾ ਹੁੰਦਾ ਹੋਏ। ਇਹਦੇ ਫਾਇਦੇ ਚੱਕਰ ਸਾਡਾ ਨੁਕਸਾਨ ਹੁੰਦਾ ਪਿਆ, ਜੇ ਵਪਾਰ ਦਾ ਨੁਕਸਾਨ ਹੁੰਦਾ। ਬਾਕੀ ਮੈਂ ਤਾਂ ਸਮਾਨ ਲੈਣ ਆਇਆ ਸੀਗਾ, ਮੈਂ ਦੇਖਿਆ ਕਿ ਨਾ ਬਾਜ਼ਾਰ ਖੁੱਲਾ, ਸਮਾਨ ਲਿਆ ਆਪਾਂ। ਤੇ ਔਰ ਕੋਈ ਵੀ ਤੁਸੀਂ ਦੇਖੇ ਕਰਦੇ ਹੋ, ਕਿਸੇ ਤਰੀਕੇ ਦੀ ਕੋਈ ਏਦਾਂ ਦੀ ਗੱਲਬਾਤ ਨਹੀਂ ਹੈਗੀ। ਉਹਨਾਂ ਨੇ ਵੀ ਆਪਣਾ ਪ੍ਰੋਟੈਸਟ ਕੀਤਾ, ਉਹ ਕਰ ਕੁਰ ਕੇ ਚਲੇ ਗਏ ਆ। ਵਪਾਰੀਆਂ ਨੂੰ ਜਿਹੜੀ ਗੱਲ ਨਹੀਂ ਵਧੀਆ ਲੱਗੀ, ਵਪਾਰੀ ਨੇ ਆਪਣੀ ਦੁਕਾਨ ਖੁੱਲੀ ਰੱਖੀ ਆ। ਬਾਕੀ ਆਪਾਂ ਕਿਸੇ ਨਾਲ ਧੱਕਾ ਨਹੀਂ ਹੋਣ ਦਾਂਗੇ। ਜਿਨ੍ਹਾਂ ਨੇ ਇਹ ਸੋਚਿਆ ਕਿ ਆਪਾਂ ਧੱਕੇ ਨਾਲ ਨੱਪ ਲਾਂਗੇ ਪਠਾਨਕੋਟ ਨੂੰ, ਆਪਾਂ ਉਹ ਨਹੀਂ ਹੋਣ ਦਾਂਗੇ। ਜੈ ਹਿੰਦ, ਜੈ ਭਾਰਤ।
ਸਰ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੰਜਾਬ ਬੰਦ ਦੀ ਕਾਲ ਸੀ ਕਿਸਾਨਾਂ ਵੱਲੋਂ, ਲੇਕਿਨ ਅਸੀਂ ਪਠਾਨਕੋਟ ਦੀ ਗੱਲ ਕਰੀਏ ਤੇ ਪੂਰਾ ਸ਼ਹਿਰ ਖੁੱਲਿਆ। ਕੀ ਕਹੋਗੇ ਤੁਸੀਂ ਇਸ ਬਾਰੇ?
ਦੇਖੋ, ਪਠਾਨਕੋਟ ਨੂੰ ਖੋਲ੍ਹਣਾ ਹੀ ਚਾਹੀਦਾ, ਕਿਉਂਕਿ ਜਿਹੜਾ ਇਹ ਬੰਦ ਹੋ ਰਿਹਾ ਹੈ, ਬੰਦ ਕੋਈ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ ਨਹੀਂ ਹੋ ਰਿਹਾ, ਇਹ ਕਮਿਊਨਿਟੀ ਬੇਸਡ ਬੰਦ ਹੋ ਰਿਹਾ। ਯਾਨੀ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਇੱਕ ਹਿੰਦੂ ਨੇਤਾ ਹੈ, ਜਦੋਂ ਉਸ ਵੇਲੇ ਵੀ ਜਦੋਂ ਆਪਾਂ ਕੀਤਾ ਗਿਆ ਸੀਗਾ, ਕੁਝ ਲੋਕਾਂ ਨੇ ਦੁਕਾਨਾਂ ਬੰਦ ਕੀਤੀਆਂ, ਲੇਕਿਨ ਕਿਆ ਜਦੋਂ ਉਹ ਪ੍ਰਧਾਨ ਮੰਤਰੀ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਦੋਂ ਦੁਕਾਨਾਂ ਬੰਦ ਹੋਈਆਂ? ਇਹ ਕਮਿਊਨਿਟੀ ਬੇਸਡ ਹੈ, ਹੋਰ ਕੁਝ ਨਹੀਂ ਹੈ। ਅਦਰਵਾਈਜ਼ ਕੀ ਹੈ ਕਿ ਜੇ ਕਿਸਾਨ ਦੀ ਗੱਲ ਕਰੀਏ ਤਾਂ ਕਿਸਾਨ ਦੀ ਜੈਨੂਅਨ ਕੀ ਗੱਲ ਕਰੀਏ, ਜਿਹੜੇ ਕਿਸਾਨ ਅੰਦੋਲਨ ਜਿਹੜੇ ਕਾਨੂੰਨ ਬਣਾਏ ਗਏ ਆ, ਜਿਹੜਾ ਬੰਦੇ ਮਰਜ਼ੀ ਗਾ ਕੇ ਮੈਂ ਐਮਐਸਸੀ ਐਗਰੀਕਲਚਰ ਆ ਔਰ ਐਗਰੀਕਲਚਰ ਪਾਲਿਸੀ ਦੇ ਵਿੱਚ ਮੇਰੀਆਂ ਕਈ ਡਿਬੇਟ ਹੋ ਚੁੱਕੀਆਂ। ਮੇਰੇ ਨਾਲ ਬੈਠ ਕੇ ਟੇਬਲ ਤੇ ਜਿਹੜਾ ਮਰਜ਼ੀ ਗੱਲ ਕਰ ਲੇ ਕਿ ਇਹ ਜਿਹੜੀਆਂ ਤੁਹਾਡੀਆਂ ਹੈਗੀਆਂ ਕਾਨੂੰਨ, ਇਹ ਹੱਕ 'ਚ ਕਿੱਦਾਂ? ਕੋਈ ਵਿਰੋਧ 'ਚ ਨਹੀਂ ਹੈਗਾ, ਲੈਂਡਲੋਰਡ ਦੇ ਵਿਰੋਧ 'ਚ ਹੈ। ਜਿਹੜਾ ਜ਼ਿਮੀਂਦਾਰ, ਜ਼ਿਮੀਂਦਾਰ ਕਿਹਨੂੰ ਕਹਿੰਦੇ? ਜਿਹੜਾ ਆਪ ਖੇਤ 'ਚ ਕੰਮ ਕਰਦਾ, ਜਿਹੜਾ ਸਬਜ਼ੀ ਲਾਉਂਦਾ, ਯਾਨੀ ਜਿਹੜਾ 3 ਤੋਂ ਲੈ ਕੇ 4 ਕਿੱਲੇ ਦਾ ਮਾਲਕ ਹੈ। ਇਹ ਜਿਹੜਾ ਅੰਦੋਲਨ ਕਰ ਰਿਹਾ, ਇਹ 25 25, 50 50 ਏਕੜ ਵਾਲੇ ਕਰ ਰਹੇ ਆ। ਇਹ ਲੈਂਡਲੋਰਡ ਹੈ। ਜਿਸ ਤਰ੍ਹਾਂ ਰੀਅਲ ਅਸਟੇਟ ਵਾਲੇ ਹੁੰਦੇ ਆ, ਇਹ ਤੇ ਆਪਣੀ ਰੋਜ਼ ਆਪਣੇ ਹਰ ਸਾਲ ਆਪਣੇ ਕਿੱਲਿਆਂ ਦਾ ਮੁੱਲ ਦੇਖਦੇ ਆ। ਇਹਨਾਂ ਨੂੰ ਕਿਸਾਨੀ ਨਾਲ ਮਤਲਬ ਨਹੀਂ। ਇਹਨਾਂ ਨੂੰ ਜਿਹੜੀ ਕਮਾਈ ਹੈ, ਇਹਨਾਂ ਦੀ ਖੇਤਾਂ ਚੋਂ ਨਿਕਲੀ ਹੋਈ ਫਸਲ ਕਮਾਈ ਨਹੀਂ ਹੈ। ਇਹਨਾਂ ਦੀ ਕਮਾਈ ਹੈ ਜਿਹੜੇ ਇਹਨਾਂ ਦੇ ਕਿੱਲਿਆਂ ਦੇ ਰੇਟ ਵਧੇ ਆ। ਇਹਨਾਂ ਦੀ ਸੋਚ ਹੀ ਐਸੀ ਹੈ, ਜਿਹਦੇ ਕਰਕੇ ਕੀ ਹੋ ਰਿਹਾ, ਜਿਹੜਾ ਛੋਟਾ ਜ਼ਿਮੀਂਦਾਰ ਹੈ, ਉਹਨੂੰ ਨੁਕਸਾਨ ਹੋ ਰਿਹਾ, ਛੋਟੇ ਜ਼ਿਮੀਂਦਾਰ ਨੂੰ ਨੁਕਸਾਨ ਹੋ ਰਿਹਾ, ਵਪਾਰ ਦਾ ਨੁਕਸਾਨ ਹੋ ਰਿਹਾ ਔਰ ਦੇਸ਼ ਦੇ ਵਿੱਚ ਇੱਕ ਤਣਾਅ ਦਾ ਮਾਹੌਲ ਖੜਾ ਕਰਤਾ।
ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਕਿ ਅੱਜ ਪਠਾਨਕੋਟ ਖੁੱਲ੍ਹਾ ਹੈ, ਕੀ ਇਹਨਾਂ ਦੇ ਵਰਕ ਦੇ ਵਿੱਚ ਨੁਕਸਾਨ ਹੈ ਜੇ ਅੱਜ ਇਹਨਾਂ ਨੇ ਦੁਕਾਨਾਂ ਖੋਲ੍ਹ ਦਿੱਤੀਆਂ, ਠੀਕ ਹੈ, ਕਿਸਾਨਾਂ ਦੇ ਨਾਲ ਨਹੀਂ ਹੈਗੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਤਾਂ ਠੀਕ ਹੈ, ਬਹੁਤ ਅੱਛਾ ਜੀ, ਨਹੀਂ ਹੈਗੇ ਨਾਲ ਨਹੀਂ ਪਾਲਿਸੀ। ਦੇਖੋ, ਇਹ ਲੋਕਤੰਤਰ ਹੈ, ਤੁਸੀਂ ਕਿਸੇ ਨੂੰ ਕਹੋਗੇ ਬੰਦ ਕਰੋ, ਜ਼ਬਰਦਸਤੀ ਕਰਾ ਨਹੀਂ ਸਕਦੇ। ਅਸੀਂ ਇਸ ਕਰਕੇ ਆਏ ਪੰਜਾਬ, ਜੇ ਜ਼ਬਰਦਸਤੀ ਕਰਾਂਗੇ ਫਿਰ ਦੋ ਹੱਥ ਕਰਾਂਗੇ। ਪਰ ਠੀਕ ਹੈ, ਜੇ ਕਿਸੇ ਦਾ ਮਨ ਕਰਦਾ ਹੀ ਹੈ, ਕਿਸੇ ਨੂੰ ਲੱਗਦਾ ਵੀ ਨਹੀਂ ਇਹ ਅੰਦੋਲਨ ਠੀਕ ਹੈ ਜੀ, ਇਹਨਾਂ ਦਾ ਸਮਰਥਨ ਕਰਨਾ ਚਾਹੀਦਾ, ਕਰ ਸਕਦਾ ਆਪਣੀ ਮਰਜ਼ੀ ਨਾਲ, ਪਰ ਧੱਕੇ ਨਾਲ ਨਾ ਕੋਈ ਬੰਦ ਕਰਾਏ। ਅੱਜ ਇਹ ਵੀ ਕੋਸ਼ਿਸ਼ ਹੋਈ ਹੈ ਕਿ ਪੁਲਿਸ ਨੇ ਪਹਿਲਾਂ ਕਹਿਣਾ ਧੱਕੇ ਨਾਲ ਕੀਤਾ ਸ਼ੁਰੂ। ਜਿੱਦਾਂ ਸਾਨੂੰ ਪਤਾ ਲੱਗਾ ਅਸੀਂ ਆ ਗਏ, ਸਾਡੇ ਹੋਰ ਪੰਜ ਸੱਤ ਕਾਰਜਕਰਤਾ ਆ ਗਏ। ਅਸੀਂ ਪੁਲਿਸ ਨਾਲ ਗੱਲ ਕੀਤੀ, ਤੁਹਾਡੇ ਕੋਲ ਕੋਈ ਅਫੀਸ਼ੀਅਲ ਆਰਡਰ ਹੈਗੇ ਆ? ਕਹਿੰਦੇ ਨਹੀਂ ਹੈਗੇ। ਮੈਂ ਕਿਹਾ ਫਿਰ ਧੱਕੇ ਨਾਲ ਤੁਸੀਂ ਬੰਦ ਨਾ ਕਰਾਓ। ਹਾਂ, ਤੁਸੀਂ ਨਾ, ਅਸੀਂ ਧੱਕੇ ਨਾਲ ਖੁਲਵਾ ਨਹੀਂ ਰਹੇ, ਤੁਸੀਂ ਧੱਕੇ ਨਾਲ ਬੰਦ ਨਾ ਕਰਾਓ। ਅਸੀਂ ਇਸ ਕਰਕੇ ਵੀ ਕੰਟਰੋਵਰਸੀ ਨਾ ਹੋਏ, ਲੜਾਈ ਝਗੜਾ ਅੱਛਾ ਨਹੀਂ ਹੈਗਾ, ਦੇਸ਼ ਲਈ, ਸਮਾਜ ਲਈ, ਕਿਸੇ ਲਈ ਵੀ ਅੱਛਾ ਨਹੀਂ ਹੈਗਾ, ਲੇਕਿਨ ਜ਼ਬਰਦਸਤੀ ਕਿਸੇ ਦੇ ਨਾ ਥੋਪੋ। ਇਹ ਅੱਜ ਬਹੁਤ ਵਧੀਆ ਪਠਾਨਕੋਟ ਦੇ ਸਾਰੇ ਵਪਾਰੀਆਂ ਨੂੰ ਮੈਂ ਵਧਾਈ ਦਿੰਦਾ, ਉਹਨਾਂ ਨੇ ਹਿੰਮਤ ਰੱਖੀ ਆ, ਖਾਸ ਕਰਕੇ ਗਾੜੀ ਹਾਤਾ ਚੌਂਕ ਤੋਂ ਲੈ ਕੇ ਡਾਕਖਾਨਾ ਚੌਂਕ ਤੱਕ ਹਿੰਮਤ ਰੱਖੀ ਆ। ਉਹਨਾਂ ਨੇ ਆ ਕੇ ਕਈ ਕੁਛ ਕਿਹਾ, ਗੱਡੀਆਂ ਵੀ ਲੰਘੀਆਂ, ਪੁਲਿਸ ਵੀ ਆਈ ਆ, ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਭ ਡਟੇ ਰਹੇ। ਉਹਦੇ ਡਟੇ ਰਹਿਣ ਦਾ ਮਤਲਬ ਇਹ ਹੈ, ਸਿਰਫ ਇਹ ਨਹੀਂ ਹੈ ਕਿ ਬੜੀ ਗਾਹਕੀ ਹੈ, ਇਸ ਵੇਲੇ ਵੈਸੇ ਠੰਡ ਹੈ, ਕੋਈ ਗਾਹਕ ਤੇ ਹੈ ਹੀ ਨਹੀਂ, ਲੇਕਿਨ ਇਹ ਦੱਸਣਾ ਜ਼ਰੂਰੀ ਸੀਗਾ, ਅਸੀਂ ਤੁਹਾਡੇ ਨਾਲ ਕਾਨੂੰਨ ਦੇ ਨਾਲ ਹੈ ਨਹੀਂ। ਬਸ ਇਹੀ ਮੇਰਾ ਸੰਦੇਸ਼ ਹੈ।